ਬਾਪੂ ਜੀ, ਗੱਲ ਇਹ ਆ ਵੀ ਆ ਦੋ ਪੁੱਤਾਂ ਦੀਆਂ ਤਸਵੀਰਾਂ ਸੱਚੀ ਮੁੱਚੀ ਬੜੀ ਵੱਡੀ ਗੱਲ ਆ। ਤੇ ਇਹ ਕਦੋਂ ਸ਼ਹੀਦ ਹੁੰਦੇ ਨੇ ਪੁੱਤਰ ਤੁਹਾਡੇ? ਤੇ ਫੜ ਕੇ ਸ਼ਹੀਦ ਕੀਤੇ ਆ ਕਿ ਭਗੌੜੇ ਸਨ?
ਇਹ ਘਰੋਂ ਫੜੇ ਆ।
ਘਰੋਂ ਹੀ ਲੈ ਗਏ? ਬਿਲਕੁਲ ਅੰਦਾੜੀਏ, ਛੋਟੀ ਛੋਟੀ ਉਮਰ ਦੇ ਇਹਨਾਂ ਦੇ ਦੋ ਬੱਚੇ ਜਿਹੜੇ ਆ ਉਸ ਸੰਘਰਸ਼ ਦੇ ਵਿੱਚ ਸ਼ਹੀਦ ਕੀਤੇ ਸਨ। ਤੇ ਕ- ਤੁਹਾਡੇ ਪਰਿਵਾਰ ਚੋਂ ਕੌਣ ਸ਼ਹੀਦ ਹੋਇਆ?
ਮੇਰਾ ਭਰਾ ਹੈ।
ਭਗੌੜਾ ਸੀ ਕਿ ਜਾਂ ਵੈਸੇ ਫੜ ਕੇ ਸ਼ਹੀਦ ਕਰ?
ਨਹੀਂ, ਇੱਥੇ ਉਹਨਾਂ ਗਾਂਧੀ ਚੌਂਕ ਸ਼ਹੀਦ ਦੋ ਮੁੰਡੇ ਸ਼ਹੀਦ ਕੀਤੇ ਸੀਗੇ।
ਗਾਂਧੀ ਚੌਂਕ 'ਚ?
ਹਾਂਜੀ, ਬਟਾਲੇ।
ਇਹ ਕਿਹੜੇ ਸੰਨ ਦੀ ਗੱਲ ਆ?
ਇਹ ਸੰਨ ਸਤਾਸੀ ਦੀ ਆ।
ਛਿਆਸੀ ਸਤਾਸੀ ਦੀ ਗੱਲ ਆ ਇਹ।
ਸਤਾਸੀ, ਹਾਂਜੀ ਹਾਂਜੀ, ਸਤਾਸੀ, ਦੀਵਾਲੀ ਵਾਲੇ ਦਿਨ।
ਇਹ ਆਮਦਨ ਦਾ ਸਾਧਨ ਕੀ ਜੇ?
ਮੈਂ ਮਾੜੀ ਮੋਟੀ ਮਸ਼ੀਨ ਚਲਾ ਲੈਂਦੀ ਹਾਂ ਅਤੇ ਹਾਂਜੀ, ਸਿਲਾਈ ਕਢਾਈ, ਅਤੇ ਉਹਦੇ ਸਿਰ 'ਤੇ ਮੈਂ ਤੁਰੀ ਫਿਰਦੀ ਹਾਂ, ਕੁਛ ਤੁਹਾਡੇ ਵਰਗੇ ਵੀਰਾਂ ਦੀ ਮਦਦ ਨਾਲ।
ਅੱਛਾ, ਸਿਲਾਈ ਕਢਾਈ, ਠੀਕ ਆ, ਠੀਕ। ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਪਿੰਡ ਸਿੰਘਪੁਰਾ, ਉੱਥੇ ਇੱਕ ਵਿਆਹ ਦੇ ਵਿੱਚ ਪ੍ਰੋਗਰਾਮ ਦੌਰਾਨ ਉਹ ਥਾਣੇਦਾਰ ਨੇ ਉਹ dilshad Akhtar ਨੂੰ ਜਿਹੜਾ ਉਹ ਉੱਥੇ ਖਤਮ ਕਰ ਦਿੱਤਾ ਸੀਗਾ। ਉਸੇ ਹੀ ਥਾਣੇਦਾਰ ਨੇ ਇਹ ਦੋਵੇਂ ਪੁੱਤ ਜਿਹੜੇ ਆ ਇਹਨਾਂ ਦੇ ਸ਼ਹੀਦ ਕੀਤੇ ਆ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਪੱਖੋਕੇ ਐਨ ਆਰ ਆਈ ਭੈਣ ਭਰਾਵਾਂ ਦਾ, ਸ਼ਹੀਦ ਪਰਿਵਾਰਾਂ ਦਾ ਤੇ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਮੈਂ ਉਹਨਾਂ ਦਾ ਸੇਵਾਦਾਰ ਹਾਂ ਜੀ। ਤੇ ਸਰਦਾਰ ਕੇਸਰ ਸਿੰਘ ਜੀ ਕੈਨੇਡਾ ਵਾਲਿਆਂ ਨੇ ਪਿਛਲੇ ਦਿਨੀ ਸਾਨੂੰ ਕੁਝ ਸੇਵਾ ਦਿੱਤੀ ਸੀ, ਜਿਹਦੇ ਵਿੱਚੋਂ ਅੱਜ ਅਸੀਂ ਸੱਤ ਪਰਿਵਾਰਾਂ ਨੂੰ ਦਸ ਦਸ ਹਜ਼ਾਰ ਰੁਪਈਆ ਜਿਹੜਾ ਉਹ ਸੇਵਾ ਦੇ ਰਹੇ ਹਾਂ। ਤੇ ਇਸ ਤੋਂ ਪਹਿਲਾਂ ਅਸੀਂ ਅੱਠ ਪਰਿਵਾਰਾਂ ਨੂੰ ਪਹਿਲਾਂ ਵੀ ਸੇਵਾ ਜਿਹੜੀ ਆ ਉਹ ਦੇ ਚੁੱਕੇ ਹਾਂ। ਤੇ ਇਹਦੇ ਵਿੱਚ ਨੇ ਜੀ ਸਭ ਤੋਂ ਪਹਿਲਾਂ ਭਾਈ ਹੀਰਾ ਸਿੰਘ ਦਾ ਪਰਿਵਾਰ, ਸ਼ਹੀਦ ਭਾਈ ਹੀਰਾ ਸਿੰਘ ਦਾ ਪਰਿਵਾਰ ਆ ਪਿੰਡ ਨੰਗਲ ਝੌਰ ਤੋਂ। ਤੇ ਇਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਉਨੱਤੀ ਜ਼ੀਰੋ ਅਠਾਈ ਤੇਰ੍ਹਾਂ। ਇਹਨਾਂ ਨੂੰ ਅਸੀਂ ਇਹ ਦਸ ਹਜ਼ਾਰ ਰੁਪਈਏ ਦੀ ਸੇਵਾ ਜਿਹੜੀ ਆ ਇਹਨਾਂ ਦੇ ਸਪੁਰਦ ਅਸੀਂ ਕਰ ਰਹੇ ਹਾਂ। ਤੇ ਹਾਂਜੀ, ਹਾਂ, ਤੇ ਇਹਨਾਂ ਤੋਂ ਅੱਗੇ ਆ ਜੀ ਬੀਬੀ ਸਤਿੰਦਰ ਕੌਰ, ਕੇਅਰ ਆਫ ਸ਼ਹੀਦ ਭਾਈ ਸੁਰਿੰਦਰ ਸਿੰਘ ਕਲਾਨੌਰ। ਇਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਸਤਾਈ ਉਣੰਜਾ ਅੱਠ ਸੌ ਬਾਰ੍ਹਾਂ। ਤੇ ਇਹਨਾਂ ਦੇ ਪਰਿਵਾਰ ਲਈ ਵੀ ਸਰਦਾਰ ਕੇਸਰ ਸਿੰਘ ਜੀ ਵੱਲੋਂ ਭੇਜਿਆ ਇਹ ਸੇਵਾ ਦਸ ਹਜ਼ਾਰ ਰੁਪਈਆ। ਤੇ ਇਹਨਾਂ ਤੋਂ ਅੱਗੇ ਨੇ ਜੀ ਸਰਦਾਰ ਗੁਰਮੇਜ ਸਿੰਘ ਜੀ, ਜੋ ਕਿ ਪਿਤਾ ਜੀ ਨੇ ਸ਼ਹੀਦ ਭਾਈ ਮੇਜਰ ਸਿੰਘ ਤੇ ਸ਼ਹੀਦ ਭਾਈ ਦਿਲਬਾਗ ਸਿੰਘ, ਪਿੰਡ ਮਨੇਸ਼, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਨੰਬਰ ਹੈ ਜੀ ਇਕਿਆਸੀ ਚਾਰ ਸੌ ਇਕਾਹਠ ਬੱਤੀ ਚਾਰ ਸੌ ਇੱਕੀ। ਇਹ ਅੱਜ ਸਾਡੇ ਕੋਲ ਪਹਿਲੀ ਵਾਰੀ ਆਏ ਆ ਤੇ ਇਹਨਾਂ ਦੇ ਦੋ ਪੁੱਤਰ ਸਨ ਤੇ ਦੋਵੇਂ ਜਿਹੜੇ ਆ ਉਸ ਸੰਘਰਸ਼ ਦੇ ਵਿੱਚ ਸ਼ਹੀਦ ਕਰ ਦਿੱਤੇ ਸਨ। ਛੋਟੀਆਂ ਛੋਟੀਆਂ ਉਮਰਾਂ ਸੀਗੀਆਂ। ਤੇ ਉਹ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਤਸਵੀਰਾਂ ਜਰਾ ਸਾਹਮਣੇ ਕਰ ਦਿਓ ਤਾਂ ਕਿ ਪਤਾ ਲੱਗ ਸਕੇ। ਆ ਫੜਿਓ।
ਹਾਂਜੀ, ਬਿਲਕੁਲ ਅੰਦਾੜੀਏ, ਛੋਟੀ ਛੋਟੀ ਉਮਰ ਦੇ ਇਹਨਾਂ ਦੇ ਦੋ ਬੱਚੇ ਜਿਹੜੇ ਆ ਉਸ ਸੰਘਰਸ਼ ਦੇ ਵਿੱਚ ਸ਼ਹੀਦ ਕੀਤੇ ਸਨ। ਇਹਨਾਂ ਦੀ ਵੇਰਵੇ ਦੇ ਨਾਲ ਜਿਹੜੀ ਇੰਟਰਵਿਊ ਬਹੁਤ ਜਲਦ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਨਾਂ ਤੋਂ ਅੱਗੇ ਆ ਜੀ ਬੀਬੀ ਕੁਲਵਿੰਦਰ ਕੌਰ, ਕੇਅਰ ਆਫ ਸ਼ਹੀਦ ਭਾਈ ਸੁਰਜੀਤ ਸਿੰਘ, ਪਿੰਡ ਭਾਂਬੜੀ। ਨੰਬਰ ਹੈ ਜੀ ਨੱਬੇ ਪੰਜ ਸੌ ਸੱਠ ਅਠਾਹਠ ਨੌ ਛਪੰਜਾ। ਤੇ ਇਹ ਵੀ ਸ਼ਾਇਦ ਸਾਡੇ ਕੋਲ ਪਹਿਲੀ ਵਾਰੀ ਆਏ ਨੇ। ਤੇ ਇਹਨਾਂ ਤੋਂ ਅੱਗੇ ਨੇ ਜੀ ਇਹ ਬੀਬੀ ਗੁਰਮੀਤ ਕੌਰ, ਕੇਅਰ ਆਫ ਸ਼ਹੀਦ ਭਾਈ ਸਤਨਾਮ ਸਿੰਘ, ਪਿੰਡ ਦੌਲਤਪੁਰਾ। ਇਹਨਾਂ ਦਾ ਨੰਬਰ ਹੈ ਜੀ ਪਝੱਤਰ ਅੱਠ ਸੌ ਅਠਾਨਵੇਂ ਛਿਆਸੀ ਛੇ ਸੌ ਉੱਨੀ, ਇਹ ਇਹਨਾਂ ਦਾ ਨੰਬਰ ਹੈ ਜੀ। ਤੇ ਇਹਨਾਂ ਤੋਂ ਅੱਗੇ ਨੇ ਜੀ ਬੀਬੀ ਕਮਲਜੀਤ ਕੌਰ, ਕੇਅਰ ਆਫ ਸ਼ਹੀਦ ਭਾਈ ਹਰਪਾਲ ਸਿੰਘ, ਕਾਦੀਆਂ ਤੋਂ, ਨੰਬਰ ਪਚਾਨਵੇਂ ਜ਼ੀਰੋ ਅਠਾਰਾਂ ਬੱਤੀ ਪੰਜ ਸੌ ਉੱਨੀ। ਇਹ ਇਹ ਦਸ ਹਜ਼ਾਰ ਦੀ ਸੇਵਾ ਜਿਹੜੀ ਆ ਇਹਨਾਂ ਦੇ ਸਪੁਰਦ ਵੀ। ਇਹਨਾਂ ਤੋਂ ਇਹ ਅੱਗੇ ਨੇ ਜੀ ਸਤਿਕਾਰਯੋਗ ਬੀਬੀ ਕਿਰਪਾਲ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਪਰਮਜੀਤ ਸਿੰਘ ਖਡੂਰ ਸਾਹਿਬ ਤੋਂ। ਇਹਨਾਂ ਦਾ ਨੰਬਰ ਹੈ ਜੀ ਉਣਾਸੀ ਸੱਤ ਸੌ ਇਕੱਤੀ ਬਿਆਸੀ ਪੰਜ ਸੌ ਤਰੇਹਠ। ਤੇ ਇਹਨਾਂ ਦੇ ਸਿੰਘ ਦੀ ਬਰਸੀ ਵੀ ਆ ਸੱਤ ਤਰੀਕ ਨੂੰ। ਇਹਨਾਂ ਨੇ ਸਾਨੂੰ ਫੋਨ ਕੀਤਾ ਸੀਗਾ ਕਿ ਤੁਸੀਂ ਕੋਈ ਥੋੜ੍ਹੀ ਬਹੁਤੀ ਸੇਵਾ ਦੇ ਵਿੱਚ ਯੋਗਦਾਨ ਪਾ ਦਿਓ। ਤੇ ਇੱਕ ਨਾਲ ਤੁਸੀਂ ਸਾਧ ਸੰਗਤ ਜੀ ਵੇਖ ਰਹੇ ਹੋ ਕਿ ਇਹ ਜਿਹੜੀ ਹੈ ਇਹ ਜਰਮਨ ਵਾਲੇ ਸਰਦਾਰ ਬਲਬੀਰ ਸਿੰਘ ਹੋਣਾ ਵੱਲੋਂ ਇਹ ਸੇਵਾ ਜਿਹੜੀ ਆ ਅਸੀਂ ਦੇ ਰਹੇ ਹਾਂ, ਨਾਲ ਰਾਸ਼ਨ ਕਿੱਟਾਂ ਵੀ। ਇਹ ਪੰਜ ਕਿੱਟਾਂ ਸੀ ਸਾਡੇ ਕੋਲ, ਕੁਝ ਕਿੱਟਾਂ ਅਸੀਂ ਪਹਿਲਾਂ ਡਿਲੀਵਰ ਕਰ ਚੁੱਕੇ ਹਾਂ ਤੇ ਇਹਨਾਂ ਪੰਜਾਂ ਪਰਿਵਾਰਾਂ ਦੇ ਵਿੱਚ ਜਿਹੜੀਆਂ ਇਹ ਪੰਜ ਕਿੱਟਾਂ ਜਿਹੜੀਆਂ ਉਹ ਜਾ ਰਹੀਆਂ ਨੇ ਤੇ ਰਾਸ਼ਨ ਕਿੱਟਾਂ ਨੇ, ਕਿਉਂਕਿ ਉਹਨਾਂ ਦਾ ਹੁਕਮ ਸੀ ਕਿ ਉਹਨਾਂ ਜੋ ਸੇਵਾ ਭੇਜੀ ਸੀ ਵੀ ਇਸ ਸੇਵਾ ਦੇ ਵਿੱਚੋਂ ਤੁਸੀਂ ਸਾਡਾ ਇਹ ਸੁੱਕਾ ਲੰਗਰ ਜਿਹੜਾ ਵਾ ਇਹ ਪਰਿਵਾਰਾਂ ਤੱਕ ਪਹੁੰਚਾਓ। ਬੀਬੀ ਜੀ, ਕਦੋਂ ਆ ਬਰਸੀ ਸਿੰਘ ਦੀ?
ਬਰਸੀ ਦੀ ਜੀ ਸੱਤ ਤਰੀਕ ਬਰਸੀ ਜੇ ਸ਼ਹੀਦ ਪਰਮਜੀਤ ਸਿੰਘ ਜੀ।
ਅੱਛਾ ਅੱਛਾ,
ਤੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਮੈਨੂੰ ਥੋੜ੍ਹੀ ਬਹੁਤੀ ਮਦਦ ਦਿਓ, ਮੈਂ ਤੁਹਾਡੇ ਸਿਰ 'ਤੇ ਹੀ ਤੁਰੀ ਫਿਰਦੀ ਹਾਂ।
ਠੀਕ ਹੈ ਜੀ। ਅੱਛਾ, ਆਮਦਨ ਦਾ ਸਾਧਨ ਕੀ ਜੇ?
ਮੈਂ ਮਾੜੀ ਮੋਟੀ ਮਸ਼ੀਨ ਚਲਾ ਲੈਂਦੀ ਹਾਂ ਅਤੇ ਹਾਂਜੀ, ਸਿਲਾਈ ਕਢਾਈ, ਅਤੇ ਉਹਦੇ ਸਿਰ 'ਤੇ ਮੈਂ ਤੁਰੀ ਫਿਰਦੀ ਹਾਂ, ਕੁਛ ਤੁਹਾਡੇ ਵਰਗੇ ਵੀਰਾਂ ਦੀ ਮਦਦ ਨਾਲ।
ਅੱਛਾ, ਸਿਲਾਈ ਕਢਾਈ, ਠੀਕ ਹੈ, ਠੀਕ
ਮੈਂ ਇਕੱਲੀ ਇੱਕ ਕਿਸਮ ਦੀ ਹੈਗੀ ਹਾਂ।
ਠੀਕ ਹੈ, ਓਕੇ। ਤੇ
ਅਤੇ ਮਾਤਾ ਜੀ ਮੇਰੇ ਕੋਲ ਨੇ, ਉਹ ਵੀ ਬਿਮਾਰ ਰਹਿੰਦੇ ਆ।
ਅੱਛਾ ਅੱਛਾ ਜੀ, ਠੀਕ ਹੈ, ਕੋਈ
ਹਾਂਜੀ, ਉਹਨਾਂ ਦੀ ਦਵਾਈ ਬਹੁਤ ਚੰਡੀਗੜ੍ਹੋਂ ਚੱਲ ਰਹੀ ਹੈ, ਪੰਜ ਹਜ਼ਾਰ ਰੁਪਈਆ ਮਹੀਨਾ ਉਹਦਾ ਲੱਗਦਾ ਜੀ।
ਠੀਕ ਹੈ ਜੀ,
ਅਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਠੀਕ ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਬੀਬੀ ਜੀ ਥੋੜ੍ਹੇ ਜਿਹਾ ਅੱਗੇ ਆ ਜਾਓ। ਤੁਸੀਂ ਪਹਿਲੀ ਵਾਰੀ ਆਏ ਹੋ ਸੇਵਾ ਲੈਣ?
ਹਾਂਜੀ,
ਤੇ ਤੁਹਾਡੇ ਪਰਿਵਾਰ ਚੋਂ ਕੌਣ ਸ਼ਹੀਦ ਹੋਇਆ?
ਮੇਰਾ ਭਰਾ ਹੈ ਛੋਟਾ।
ਭਰਾ ਸੀ ਤੁਹਾਡਾ? ਤੇ ਭਗੌੜਾ ਸੀ ਕਿ ਜਾਂ ਵੈਸੇ ਫੜ ਕੇ ਸ਼ਹੀਦ ਕਰ?
ਨਹੀਂ, ਇੱਥੇ ਉਹਨਾਂ ਗਾਂਧੀ ਚੌਂਕ ਸ਼ਹੀਦ ਦੋ ਮੁੰਡੇ ਸ਼ਹੀਦ ਕੀਤੇ ਸੀਗੇ।
ਗਾਂਧੀ ਚੌਂਕ 'ਚ।
ਹਾਂਜੀ, ਬਟਾਲੇ।
ਇਹ ਕਿਹੜੇ ਸੰਨ ਦੀ ਗੱਲ ਆ?
ਇਹ ਸੰਨ ਸਤਾਸੀ ਦੀ ਆ।
ਛਿਆਸੀ ਸਤਾਸੀ ਦੀ ਗੱਲ ਆ ਇਹ।
ਸਤਾਸੀ, ਹਾਂਜੀ ਹਾਂਜੀ, ਸਤਾਸੀ ਅਠਾਸੀ ਦੀਵਾਲੀ ਵਾਲੇ ਦਿਨ।
ਅੱਛਾ, ਇਹ ਇੱਥੇ ਸ਼ਹੀਦ ਬਟਾਲੇ ਸ਼ਹਿਰ ਦੇ ਵਿੱਚ ਹੀ ਹੋ ਗਏ।
ਹਾਂਜੀ ਹਾਂਜੀ, ਗਾਂਧੀ ਚੌਂਕ।
ਅੱਛਾ, ਇਸ ਤੋਂ ਪਹਿਲਾਂ ਤੁਹਾਨੂੰ ਕਦੀ ਕਿਸੇ ਜਥੇਬੰਦੀ ਵੱਲੋਂ ਕਦੀ ਸੇਵਾ ਕਿਤਿਓਂ ਕੋਈ ਸਰੋਪਾ ਮਿਲਿਆ ਹੋਵੇ?
ਸਰੋਪਾ ਮਿਲਿਆ ਸੀ, ਖਜਾਲੇ ਮਿਲਿਆ ਸੀ ਇੱਕ ਵਾਰੀ।
ਓਕੇ, ਜਦੋਂ ਬਰਸੀ ਤੇ ਗਏ ਹੋ।
ਹਾਂਜੀ ਹਾਂਜੀ।
ਸੇਵਾ ਨਹੀਂ ਕਦੀ ਇਸ ਤਰ੍ਹਾਂ ਮਿਲੀ?
ਨਹੀਂ, ਹਾਂਜੀ।
ਕੋਈ ਗੱਲ ਨਹੀਂ, ਸਾਡੇ ਨੰਬਰ ਤੁਹਾਡੇ ਕੋਲ ਅੱਜ ਆ ਜਾਣੇ ਆ।
ਹਾਂਜੀ।
ਤੁਸੀਂ ਭਾਈ ਸਤਨਾਮ ਸਿੰਘ ਨੰਗਲ ਝੌਰ ਵਾਲਿਆਂ ਕੋਲੋਂ ਲੈ ਲਿਓ ਸੇਵਾ, ਨੰਬਰ ਸਾਡਾ, ਤੇ ਅਸੀਂ ਬਕਾਇਦਾ ਤੁਹਾਡੀ ਪੂਰੀ ਇੰਟਰਵਿਊ ਵੀ ਕਰਾਂਗੇ, ਘਰ ਆਵਾਂਗੇ ਜਾਂ ਤੁਹਾਨੂੰ ਬੁਲਾ ਲਾਂਗੇ।
ਠੀਕ ਹੈ। ਠੀਕ। ਠੀਕ।
ਠੀਕ ਹੈ ਜੀ। ਬੀਬੀ ਜੀ ਤੁਹਾਡਾ, ਤੁਸੀਂ ਵੀ ਪਹਿਲੀ ਵਾਰੀ ਆਏ ਹੋ?
ਹਾਂਜੀ।
ਕਿਹੜਾ ਪਿੰਡ ਆ?
ਭਾਂਬੜੀ।
ਭਾਂਬੜੀ ਤੋਂ।
ਹਾਂਜੀ।
ਤੇ ਕੌਣ ਸ਼ਹੀਦ ਆ ਤੁਹਾਡਾ?
ਜੇਠ।
ਅੱਛਾ, ਤੇ ਕਦੋਂ ਉਹ ਸ਼ਹੀਦ ਹੁੰਦੇ ਨੇ?
ਉਹ ਉੱਨੀ ਸੌ ਇਕਾਨਵੇਂ 'ਚ।
ਉੱਨੀ ਸੌ ਇਕਾਨਵੇਂ ਦੇ ਵਿੱਚ।
ਹਾਂਜੀ।
ਫੜ ਕੇ ਸ਼ਹੀਦ ਕੀਤਾ ਕਿ ਅਸਲੀ ਮੁਕਾਬਲਾ ਹੋਇਆ ਸੀਗਾ?
ਇਹ ਮੁਕਾਬਲਾ ਹੋਇਆ ਸੀ ਨੰਗਲ ਝੌਰ।
ਨੰਗਲ ਝੌਰੀ।
ਹਾਂਜੀ, ਨਹਿਰ 'ਤੇ।
ਓਕੇ ਓਕੇ, ਠੀਕ ਹੈ, ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ।
ਬਾਪੂ ਜੀ ਗੱਲ ਇਹ ਆ ਵੀ ਆ ਦੋ ਪੁੱਤਾਂ ਦੀਆਂ ਤਸਵੀਰਾਂ ਸੱਚੀ ਮੁੱਚੀ ਬੜੀ ਵੱਡੀ ਗੱਲ ਆ। ਤੇ ਇਹ ਕਦੋਂ ਸ਼ਹੀਦ ਹੁੰਦੇ ਨੇ ਪੁੱਤਰ ਤੁਹਾਡੇ?
ਇਹ ਉਹਨਾਂ ਨੂੰ
ਉੱਨੀ ਸੌ ਅਠਾਸੀ ਚ। ਅੱਛਾ, ਤੇ ਫੜ ਕੇ ਸ਼ਹੀਦ ਕੀਤੇ ਆ ਕਿ ਭਗੌੜੇ ਸਨ?
ਇਹ ਘਰੋਂ ਫੜੇ ਆ।
ਘਰੋਂ ਹੀ ਲੈ ਗਏ? ਚਲੋ ਕੋਈ ਗੱਲ। ਇਹ ਸਾਧ ਸੰਗਤ ਜੀ, ਇਹ ਜਾਂ ਸਾਨੂੰ ਜਾਣਕਾਰੀ ਮਿਲੀ ਆ ਕਿ ਇੱਕ ਸਵਰਨ ਸਿੰਘ ਨਾਂ ਦਾ ਥਾਣੇਦਾਰ ਸੀ, ਜਿਹਨੇ dilshad Akhtar ਨਾਂ ਦੇ ਇੱਕ ਗਾਇਕ ਨੂੰ ਜਿਹੜਾ ਇੱਕ ਪ੍ਰੋਗਰਾਮ ਦੇ ਦੌਰਾਨ ਗੋਲੀਆਂ ਮਾਰ ਕੇ ਤੇ ਉੱਥੇ ਮਾਰ ਦਿੱਤਾ ਸੀਗਾ। ਡੇਰਾ ਬਾਬਾ ਨਾਨਕ ਇਲਾਕੇ ਦੇ ਵਿੱਚ ਸੀਗਾ ਪਿੰਡ ਸਿੰਘਪੁਰਾ, ਉੱਥੇ ਇੱਕ ਵਿਆਹ ਦੇ ਵਿੱਚ ਪ੍ਰੋਗਰਾਮ ਦੌਰਾਨ ਉਹ ਥਾਣੇਦਾਰ ਨੇ ਉਹ dilshad Akhtar ਨੂੰ ਜਿਹੜਾ ਉਹ ਉੱਥੇ ਖਤਮ ਕਰ ਦਿੱਤਾ ਸੀਗਾ। ਉਸੇ ਹੀ ਥਾਣੇਦਾਰ ਨੇ ਇਹ ਦੋਵੇਂ ਪੁੱਤ ਜਿਹੜੇ ਆ ਇਹਨਾਂ ਦੇ ਸ਼ਹੀਦ ਕੀਤੇ ਆ। ਤੇ ਸਤਿਗੁਰੂ ਕਿਰਪਾ ਕਰਨ। ਤੇ ਸਾਡੇ ਨਾਲ ਨੇ ਜੀ ਸਤਨਾਮ ਸਿੰਘ ਜੀ ਨੰਗਲ ਝੌਰ ਤੋਂ, ਤੇ ਤਕਰੀਬਨ ਹਰ ਵਾਰੀ ਆਪਣੇ ਇਲਾਕੇ ਦੇ ਸ਼ਹੀਦ ਪਰਿਵਾਰਾਂ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹੇ ਆ। ਇਹ ਪਰਿਵਾਰ ਬਾਰੇ ਵੀ ਇਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਇਹਨਾਂ ਨੂੰ ਕਦੀ ਕੋਈ ਸੇਵਾ ਭੇਟਾ ਨਹੀਂ ਮਿਲੀ ਤੇ ਅੱਜ ਇਹ ਸਾਡੇ ਕੋਲ ਪਹੁੰਚੇ ਨੇ। ਤੇ ਭਾਈ ਸਤਨਾਮ ਸਿੰਘ ਜੀ, ਇਹ ਸਰਦਾਰ ਕੇਸਰ ਸਿੰਘ ਹੋਣਾ ਨੇ ਸਾਨੂੰ ਕੁਝ ਸੇਵਾ ਭੇਜੀ ਸੀ, ਤੇ ਇੱਕ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਉਹਨਾਂ ਦੀ ਸਿੰਘਣੀ ਠੀਕ ਨਹੀਂ ਸੀ ਤੇ ਉਹ ਦਰਬਾਰ ਸਾਹਿਬ ਅਰਦਾਸ ਕਰਨ ਆਏ ਸੀਗੇ ਤੰਦਰੁਸਤੀ ਦੀ। ਆਪ ਸਭ ਵੀ ਅਰਦਾਸ ਕਰਿਓ ਕਿ ਸਤਿਗੁਰੂ ਉਹਨਾਂ ਨੂੰ ਤੰਦਰੁਸਤੀ ਤਰੱਕੀ ਬਖਸ਼ਣ। ਤੇ ਸਰਦਾਰ ਕੇਸਰ ਸਿੰਘ ਹੋਣਾ ਦੇ ਇਸ ਉਪਰਾਲੇ ਬਾਰੇ ਤੇ ਸਰਦਾਰ ਬਲਬੀਰ ਸਿੰਘ ਹੋਣਾ ਵੱਲੋਂ ਜਿਹੜਾ ਇਹ ਰਾਸ਼ਨ ਕਿੱਟਾਂ ਆਈਆਂ ਨੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਬਹੁਤ ਵਧੀਆ ਉਹਨਾਂ ਉਪਰਾਲਾ ਕੀਤਾ ਮੇਰੇ ਵੀਰਾਂ ਨੇ।
ਜੀ।
ਤੇ ਆਹ ਪਰਿਵਾਰ ਵਿਚਾਰੇ ਵੇਖੋ, ਇਹਨਾਂ ਦੇ ਹਾਲ ਤੇ ਚਿਹਰੇ ਵੇਖੋ।
ਜੀ।
ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਭਾਜੀ ਕੇਸਰ ਸਿੰਘ ਦਾ, ਭਾਜੀ ਬਲਬੀਰ ਸਿੰਘ ਦਾ, ਜਿਹੜੇ ਸ਼ਹੀਦ ਪਰਿਵਾਰਾਂ ਦੀ ਮਦਦ ਕਰਨ ਡਏ ਆ। ਪ੍ਰਮਾਤਮਾ ਇਹਨਾਂ ਨੂੰ ਬਹੁਤਾ ਦਊਗਾ, ਬਹੁਤੀ ਤਰੱਕੀ ਕਰੂਗਾ।
ਜੀ,
ਤੇ ਗਾਂਹ ਵੀ ਜਿੰਨੇ ਵੀ ਉੱਥੇ ਐਨ ਆਰ I ਵੀਰ ਵਾ, ਉਹ ਇਹਨਾਂ ਪਰਿਵਾਰਾਂ ਵੱਲ ਧਿਆਨ ਕਰੋ।
ਜੀ ਜੀ
ਬਾਕੀ ਚੋਰ ਹੀ ਜਿਹੜੇ ਉਹ ਲੁੱਟ ਕੇ ਖਾ ਗਏ ਆ ਪਹਿਲੇ, ਪਰ ਭਾਜੀ ਬਲਵਿੰਦਰ ਸਿੰਘ ਨੇ ਜਿਹੜੀ ਆ ਸੇਵਾ ਚਾਲੂ ਕੀਤੀ ਆ, ਇਹ ਘਰ ਘਰ ਪਹੁੰਚੀ ਆ। ਇਹਨੇ ਵੀਰ ਨੇ ਮੇਰੀ ਡਿਊਟੀ ਲਾਈ ਆ, ਜਿਹੜੇ ਸਾਡੇ ਏਰੀਏ ਦੇ ਸਿੰਘ ਸ਼ਹੀਦ ਹੋਏ ਉਹਨਾਂ ਦੇ ਮੈਂ ਘਰ ਘਰ ਜਾ ਕੇ, ਜਿਨ੍ਹਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਇਹ ਭਾਜੀ ਉਹਨਾਂ ਦੀ ਸੇਵਾ ਕਰਨ ਡਏ ਆ। ਤੇ ਸਾਨੂੰ ਵੀ ਇਹਨਾਂ ਸੇਵਾ ਬੜੀ ਦਿੱਤੀ ਆ। ਅੱਜ ਸਾਨੂੰ ਵੀ ਦਿੱਤੀ ਆ। ਮੇਰੀ ਭੈਣ ਬਿਮਾਰ ਸੀ, ਛੋਟੀ ਸੀ ਵਿਚਾਰੀ, ਉਹਨੂੰ ਕੈਂਸਰ ਹੋਈ, ਉਹਦੇ ਇਲਾਜ ਵਾਸਤੇ ਦਸ ਹਜ਼ਾਰ ਰੁਪਏ ਦਿੱਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਪਤਾ ਨਹੀਂ ਕੌਣ ਕਿਤੇ ਬੈਠਾ ਹੈ ਕਿ ਜਿਹੜਾ ਇਸ ਤਰ੍ਹਾਂ ਦੇ ਸੇਵਾ ਕਾਰਜਾਂ ਨੂੰ ਵੇਖ ਕੇ ਕੋਈ ਹੋਰ ਸੇਵਾ ਜਿਹੜੀ ਹੈ ਉਹ ਸਾਡੇ ਤੱਕ ਪਹੁੰਚਾ ਸਕਦਾ। ਸਾਡੇ ਨੰਬਰ ਨੇ ਜੀ ਅਠਾਨਵੇਂ ਇੱਕ ਸੌ ਚਾਲੀ ਨੜਿਨਵੇਂ ਸੱਤ ਸੌ ਸੈਂਤੀ, ਇਸ ਨੰਬਰ ਦੇ ਉੱਤੇ ਸਾਨੂੰ ਸੰਪਰਕ ਕਰੋ। ਪਰ ਫਿਰ ਵੀ ਮੈਂ ਇੱਕ ਬੇਨਤੀ ਸਾਰੀ ਸੰਗਤ ਨੂੰ ਕਰਦਾ ਕਿ ਸਾਡੇ ਨਾਲ ਸੰਪਰਕ ਕਰਨ ਤੋਂ ਪਹਿਲਾਂ ਤੁਸੀਂ, ਮੈਂ ਹਰੇਕ ਪਰਿਵਾਰ ਦਾ ਨਾਂ, ਪਤਾ ਤੇ ਫੋਨ ਨੰਬਰ ਬੋਲਿਆ, ਤੇ ਇੱਕ ਵਾਰੀ ਦਸ ਵੀਹ ਹਜ਼ਾਰ ਦਿੱਤਿਆਂ ਸਾਰੀ ਉਮਰ ਨਹੀਂ ਲੰਘਣੀ। ਤੇ ਇਹਨਾਂ ਪਰਿਵਾਰਾਂ ਨੂੰ ਲੋੜ ਬੜੀ ਆ ਤੇ ਬੜੇ ਕੰਮ ਇਹਨਾਂ ਦੇ ਕੰਮ ਹੋਣ ਵਾਲੇ ਨੇ ਘਰ 'ਚ, ਬੇਸਿਕ ਸਹੂਲਤਾਂ ਵੀ ਕਈ ਪਰਿਵਾਰ ਇਸ ਗੱਲ ਤੋਂ ਵੀ ਵਾਂਝੇ ਨੇ। ਬੱਚਿਆਂ ਦੀਆਂ ਫੀਸਾਂ, ਰਾਸ਼ਨ ਪਾਣੀ, ਹਰੇਕ ਚੀਜ਼, ਦਵਾਈ ਦਾਰੂ ਦੀ ਲੋੜ ਹੁੰਦੀ ਆ। ਤੁਸੀਂ ਸਿੱਧਾ ਹੀ ਇਹ ਵੀਡੀਓ ਦੇ ਵਿੱਚੋਂ ਪਰਿਵਾਰ ਦਾ ਨੰਬਰ ਲੈਣਾ, ਉਹਨਾਂ ਕੋਲ ਉਹਨਾਂ ਦੀ ਜ਼ਰੂਰਤ ਮੁਸ਼ਕਲ ਪੁੱਛਣੀ ਆ ਤੇ ਸਿੱਧੀ ਸੇਵਾ ਭੇਜ ਦੇਣੀ, ਮੇਰੇ ਕੋਲ ਭੇਜਣ ਦੀ ਲੋੜ ਨਹੀਂ। ਹੁਣ ਤੇ ਕਈ ਲੋਕ ਮੇਰੇ ਕੋਲ ਮੇਰੇ ਤੇ ਪੋਸਟਾਂ ਵੀ ਪਾਉਂਦੇ ਆ ਵੀ ਇਹਨੂੰ ਸੇਵਾ ਨਾ ਦਿਓ। ਮੈਂ ਖੁਦ ਕਹਿੰਦਾ ਨਾ ਦਿਓ, ਉਹਨਾਂ ਦੀ ਗੱਲ ਸੁਣੋ। ਮੈਂ ਕਹਿੰਦਾ ਵੀ ਤੁਸੀਂ ਸਿੱਧੀ, ਕਿਉਂਕਿ ਮੈਂ ਤੇ ਸਿੱਧਾ ਹੀ ਪਰਿਵਾਰਾਂ ਦਾ ਨੰਬਰ ਬੋਲਣਾ ਤੇ ਜਦੋਂ ਵੀ ਬੋਲਣਾ ਪੂਰਾ ਪਤਾ ਤੇ ਫੋਨ ਨੰਬਰ ਬੋਲਿਆ ਹੁੰਦਾ। ਜੇ ਕੋਈ ਪਤੇ 'ਚ ਥੋੜ੍ਹਾ ਬਹੁਤਾ ਰਹਿ ਜੇ ਕਸਰ ਤੇ ਫੋਨ ਨੰਬਰ ਤੋਂ ਤੁਸੀਂ ਵੈਰੀਫਾਈ ਕਰਕੇ ਤੇ ਸਿੱਧੀ ਦੀ ਸਿੱਧੀ ਸੇਵਾ ਭੇਜ ਦਿਓ। ਤੇ
ਇੱਕ ਮਿੰਟ, ਨਹੀਂ ਜਿਹੜੇ ਪੋਸਟਾਂ ਪਾਉਂਦੇ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ? ਆ ਵੇਖੋ ਆਹ ਪਰਿਵਾਰ ਸਾਰੇ ਜਿਹਨਾਂ ਨੂੰ ਆਪ ਹੱਥੀਂ ਸੇਵਾ ਫੜਾਈ ਆ। ਕੋਈ ਵੀ ਬੰਦਾ ਦੱਸੇ ਜਿਹੜੇ ਪਰਿਵਾਰਾਂ ਨੂੰ ਨਹੀਂ ਇਹਨਾਂ ਨੇ ਸੇਵਾ ਦਿੱਤੀ, ਜਿਹੜੇ ਉੱਥੇ ਬਕਵਾਸ ਕਰਦੇ ਆਪਣੀ ਜ਼ੁਬਾਨ ਬੰਦ ਕਰਨ। ਇਹ ਜੋ ਇਹ ਵੀਰ ਭਾਈ ਕਨ੍ਹਈਏ ਵਾਂਗੂ ਕਰਨ ਡਿਆ ਨਾ, ਉੱਦਾਂ ਕੋਈ ਨਹੀਂ, ਕਿਸੇ ਨੇ ਵੀ ਨਹੀਂ ਕਿਸੇ ਨੂੰ ਪੁੱਛਿਆ। ਅਠਾਸੀ ਵਾਲੇ ਸਤਾਸੀ ਵਾਲੇ ਆਏ ਆ ਵਿਚਾਰੇ, ਤੇ ਇਹਨੇ ਮੇਰੇ ਵੀਰ ਨੇ ਆਖਿਆ ਵੀ ਲੱਭ ਲੱਭ ਕੇ ਸਤਨਾਮ ਸ਼ਾਹ ਲਿਆ ਪਰਿਵਾਰ, ਤੇ ਲੱਭ ਲੱਭ ਕੇ ਲਿਆਉਣ ਡਏ ਆ। ਜਿਹੜੇ ਉੱਥੋਂ ਐਵੇਂ ਕੁੱਤੇ ਨੂੰ ਭੌਂਕੀ ਜਾਂਦੇ ਆ, ਉਹਨਾਂ ਦੀ ਕਰਤੂਤ ਕੀ ਆ? ਉੱਥੋਂ ਹੀ ਰੌਲਾ ਪਾਈ ਜਾਂਦੇ, ਇੱਥੇ ਆ ਕੇ ਵੇਖਣ ਤੇ ਸਹੀ ਕੀ ਹਾਲਾਤ ਵਾ। ਹੋਰ ਤੁਸੀਂ ਕਰ ਲਓ ਹੁਣ ਗੱਲ ਭਾਈ।
ਬਸ ਠੀਕ ਹੈ ਜੀ, ਮੈਂ ਤੇ ਇਹ ਗੱਲ ਕਹਿੰਦਾ ਵੀ ਸਤਿਗੁਰੂ ਉਹਨਾਂ ਨੂੰ ਵੀ ਸੁਮੱਤ ਬਖਸ਼ਣ, ਕਿਉਂਕਿ ਉਹਨਾਂ ਕੋਲ ਵੀ ਬੜਾ ਫੰਡ ਆਉਂਦਾ, ਉਹਨਾਂ ਕੋਲ ਵੀ ਬਹੁਤ ਪੈਸੇ ਆਉਂਦੇ ਨੇ। ਪਹਿਲਾਂ ਦਸ ਸਾਲ ਮੇਰੇ ਰਾਹੀਂ ਸੇਵਾ ਹੋਈ ਆ ਤੇ ਅਗਾਂਹ ਮਹਾਰਾਜ ਕਿਰਪਾ ਕਰਨ ਕਿਸੇ ਹੋਰ ਨੂੰ ਲੈਣ ਨਾਲ। ਜੇ ਸਾਡੇ ਕੋਲੋਂ ਕੋਈ ਗਲਤੀ ਹੋਈ ਆ, ਕੋਈ ਸਾਡਾ ਢੰਗ ਤਰੀਕਾ ਪਸੰਦ ਨਹੀਂ ਆਇਆ, ਮਹਾਰਾਜ ਉਹਨਾਂ ਤੇ ਕਿਰਪਾ ਕਰਨ, ਉਹਨਾਂ ਨੂੰ ਸਮੱਤ ਬਖਸ਼ਣ ਤੇ ਉਹ ਵੀ ਸੇਵਾ ਕਰਨ। ਬਸ ਬਹੁਤ ਮਿਹਰਬਾਨੀ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।